ਸੁਨਹਿਰੀ ਰੰਗ ਆਉਂਦਾ ਝੋਨੇ ਦਾ, ਤੇ ਅੱਜ ਜਿਹੜਾ ਹੈਗਾ ਉਹ ਝੋਨਾ ਲਗਭਗ ਕਾਲਾ ਜਾਂ ਕਾਲਾ ਜਿਹਾ ਹੋਇਆ ਪਿਆ, ਠੀਕ ਆ। ਉਦੋਂ ਬਾਅਦ ਜੇ ਮੈਂ ਇਹਨੂੰ ਕੱਢਾਂ, ਹੁਣ ਇਹਨਾਂ ਤੋਂ ਇੱਕ ਗੱਲ ਆ ਵੀ ਜੱਟ ਤੋਂ ਆਪਦੀ ਫਸਲ ਛੱਡੀ ਨਹੀਂ ਜਾਂਦੀ, ਠੀਕ ਆ, ਖੜੀ, ਤੇ ਇਹ ਚੋਂ ਨਿਕਲਣਾ ਕੀ ਹੈ, ਠੀਕ ਹੈ।
ਹੁਣ ਇਹ ਵੀ ਮਸ਼ੀਨ ਦੇ ਪੈਸੇ ਪੂਰੇ ਮਤਲਬ ਹੋਣੇ ਜੇ।
ਇਹ ਕਿੰਨੇ ਰੁਪਏ ਲੱਗੇ ਬਈ?
8000 ਰੁਪਇਆ ਮਸ਼ੀਨ ਦਾ ਕਿੱਲੇ ਦੀ ਵਢਾਈ ਜੇ ਇਹਦੀ।
ਕਿੰਨਾ ਕਿੰਨਾ ਪਾਣੀ ਸੀ ਇੱਥੋਂ ਕੱਢ ਕੇ ਵੱਢ ਕੇ?
ਪਾਣੀ ਇੰਨਾ ਮਤਲਬ ਇੰਨਾ ਨਾ ਪਾਣੀ ਹੀ ਮਤਲਬ ਜਿੱਦਾਂ ਲੱਖ ਲੱਖ ਪਾਣੀ ਦੇ ਵਿੱਚੋਂ ਕੱਢ ਕੇ ਲਿਆਂਦੇ।
ਲੱਕ ਲੱਕ ਪਾਣੀ ਚੋਂ ਹਰਾ ਝੋਨਾ ਵੱਢ ਕੇ ਇੱਥੇ ਖਿਲਾਰੀ ਬੈਠੇ ਆ।
ਹਾਂਜੀ, ਆਹ ਤਿੰਨ ਦਿਨ ਹੋ ਗਏ।
ਪਹਿਲਾਂ ਤਾਂ ਇਹ ਕਿਹੜੀ ਵੈਰਾਈਟੀ ਕਿਹੜੀ ਹੈ ਬਾਈ ਇਹ?
ਇਹ 1692 ਵੈਰਾਈਟੀ ਜੀ। ਹਾਂਜੀ, ਇਹਦੇ ਵਿੱਚ ਇਹ ਵੀ ਹੈ ਨਾ, ਹੁਣ ਭਲ ਜੰਮ ਗਈ ਆ।
1692 ਵੈਰਾਈਟੀ ਹੈ। ਹਾਂ
ਹੁਣ ਜਿਹਨਾਂ ਨੇ ਖਰੀਦਣਾ ਵਾ ਉਹਨਾਂ ਨੇ ਕਈ ਨਖਰੇ ਕਰਨਗੇ ਵੀ ਭਲ ਜੰਮ ਗਈ ਇਹਦੇ ਉੱਤੇ।
ਹਾਂਜੀ,
ਮੇਰੇ ਕੋਲ 2 ਕਿੱਲੇ ਆਪਣੀ ਜ਼ਮੀਨ ਜੇ, ਬਾਕੀ 6 ਕਿੱਲੇ ਮੈਂ ਠੇਕੇ ਤੇ ਪੈਲੀ ਲਈ ਹੈ।
ਅੱਛਾ, 2 ਕਿੱਲੇ ਜ਼ਮੀਨਾਂ ਦੇ, 6 ਕਿੱਲੇ ਠੇਕੇ ਤੇ। ਠੇਕੇ ਕਿੰਨੇ ਦੀ ਲਈ ਸੀ?
ਹਾਂਜੀ, ਠੇਕੇ 60,000 ਠੇਕਾ ਜੀ।
60,000 ਨੂੰ ਠੇਕਾ, 3.5 ਲੱਖ ਤੇਰਾ ਉਹ ਟੁੱਟ ਗਿਆ ਤੇਰਾ ਜਮੇ।
ਹਾਂਜੀ ਹਾਂਜੀ,
ਤਾਂ ਦੇਖ ਲਓ ਵੀ ਬੰਦਾ ਖੜਾ ਕਦੋਂ ਹੋਊਗਾ, ਹਨਾ। ਬਹੁਤ ਧੰਨਵਾਦ ਆ ਸਾਰਿਆਂ ਦਾ ਹੀ ਜਿਨ੍ਹਾਂ ਨੇ ਰੋਟੀ ਪਾਣੀ ਤੇ ਤੂੜੀ ਤੰਦ ਪਹੁੰਚਾਇਆ। ਪਰ ਅਸਲ ਦੇ ਵਿੱਚ ਹੁਣ ਮਾਰ ਆ ਜਿਹੜੀ ਲੱਕ ਤੋੜਵੀਂ ਹੁਣ ਪਈ ਹੈ ਕਿ ਆਹ ਜਿਹੜੀ ਅੱਜ ਦਿਖਾਇਓ, ਆ ਦਿਖਾਇਓ, ਆਹ ਫਸਲ ਹੈ ਨਾਲੇ।
ਆਹ ਕਿਸਾਨਾਂ ਦੇ ਆਹ ਵੇਖਣ ਨੂੰ ਤੁਹਾਨੂੰ ਇਦਾਂ ਲੱਗਣ ਡਈ, ਚੰਗੀ ਲੱਗਣ ਡਈ ਆ। ਆਹ ਵੇਖਣ ਨੂੰ ਚੰਗੀ ਲੱਗਦੀ ਫਸਲ, ਇਹ ਵੇਖਣ ਨੂੰ ਚੰਗੀ ਲੱਗਦੀ। ਜੇ ਮੀਂਹ ਪੈ ਗਿਆ ਇਹਦੇ ਉੱਤੇ, ਇਹ ਸਾਰੀ ਥੱਲੇ ਡਿੱਗ ਪੈਣੀ ਆ।
ਹਾਂ,
ਉਹ ਪਾਣੀ ਵਿੱਚ ਗਲ ਗਈ ਆ, ਇਹ ਡੁੱਬ ਗਈ।
ਜੇ ਤੇ ਇਹ ਕਹਿੰਦਾ ਮੈਨੂੰ ਬਾਈ ਦੱਸ ਵੀ ਰਿਹਾ ਸੀ, ਕਹਿੰਦਾ ਮੈਂ ਕਿਹਾ ਯਾਰ ਇੰਨਾ ਹਰਾ ਕਿਉਂ ਵੱਢ ਲਿਆ? ਕਹਿੰਦਾ ਬਾਈ ਜੇ ਮੀਂਹ ਪੈਂਦਾ ਤਾਂ ਇਹ ਡੁੱਬ ਜਾਂਦਾ, ਡੁੱਬ ਗਿਆ ਤਾਂ ਕੁਝ ਵੀ ਨਹੀਂ ਹੱਥ ਚ ਆਉਣਾ ਸੀਗਾ।
ਹਾਂਜੀ,
ਤੁਹਾਡਾ ਸਾਰਾ ਲੀੜਾ ਕੱਪੜਾ ਉਹਦਾ ਖਰਾਬ ਹੋ ਗਿਆ, ਖਤਮ ਹੋ ਗਿਆ, ਹਨਾ।
ਉਹ ਸਾਰਾ ਖਤਮ ਹੋ ਗਿਆ ਜੀ, ਫਰਨੀਚਰ ਸਭ ਖਤਮ ਹੋ ਗਿਆ। ਇਹ 5-6 ਕਿੱਲਿਆਂ ਦਾ ਝੋਨਾ ਵਾ ਤੇ ਮਤਲਬ 30 15 20 ਕੁਇੰਟਲ ਸਾਰਾ ਹੋਏਗਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਅੱਜ ਪਹੁੰਚਿਆ ਅਜਨਾਲੇ ਦੇ ਸੂਫੀਆ ਪਿੰਡ ਦੇ ਵਿੱਚ, ਕਿਉਂਕਿ ਹੜ੍ਹ ਪੀੜਤਾਂ ਦੀ ਕਵਰੇਜ ਆ ਜਿਹੜੀ ਹੁਣ ਲਗਭਗ ਹੋਣੀ ਬੰਦ ਹੋ ਚੁੱਕੀ ਹੈ। ਕਾਰਨ ਹੈ ਕਿਉਂਕਿ ਜਿਹੜੇ ਜ਼ਿਆਦਾਤਰ ਸਟਾਰ ਬੰਦੇ ਸੀ ਉਹ ਇੱਥੋਂ ਚਲੇ ਗਏ ਆ, ਤੇ ਜ਼ਿਆਦਾਤਰ ਰਾਹਤ ਕੈਂਪਾਂ ਜਿਹੜੇ ਮੈਂ ਪਿੱਛੋਂ ਤੋਂ ਦਿਖਾਉਂਦਾ ਵੀ ਆਇਆ, ਦੇਖੇ ਵੀ ਆ, ਉਹ ਬੰਦ ਹੋ ਚੁੱਕੇ ਆ। ਪਰ ਸਭ ਤੋਂ ਵੱਡੀ ਮਾਰ ਆ ਜਿਹੜੇ ਲੋਕਾਂ ਨੂੰ ਪਈ, ਅੱਜ ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਇਹਨਾਂ ਨੂੰ ਕਿੰਨੀ ਕੁ ਮਦਦ ਹੋਈ ਹੈ, ਠੀਕ ਹੈ, ਲੋਕਾਂ ਦੁਆਰਾ, ਕਿੰਨੀ ਕੁ ਸਰਕਾਰ ਦੁਆਰਾ। ਪਰ ਫਿਲਹਾਲ ਆਪਾਂ ਗੱਲ ਕਰਦੇ ਆ ਝੋਨੇ ਦੀ। ਬਾਈ ਤੁਹਾਡਾ ਤਾਂ ਸਾਰਾ ਝੋਨਾ ਮਰ ਗਿਆ ਸੀ ਯਾਰ, ਤੇ ਤੁਸੀਂ ਆਹ ਕਿੱਥੋਂ ਵੱਢ ਲਿਆਂਦਾ?
ਹਾਂਜੀ, ਇਹ ਭਾਜੀ ਪਾਣੀ 4-4 5-5 ਫੁੱਟ ਹੈਗਾ ਪਾਣੀ।
ਜੀ
ਇਹ ਮਤਲਬ 4x4 ਚੈਨ ਵਾਲੀ ਮਸ਼ੀਨ ਸੀ ਉਹ ਪਾਣੀ ਵਿੱਚੋਂ ਵਿੱਚ ਵੱਢ ਕੇ ਅਸੀਂ ਸੁਕਾਇਆ ਜੀ ਇੱਥੇ ਆਣ ਕੇ।
ਜੀ, ਮਤਲਬ ਗਿੱਲਾ ਹੀ ਝੋਨਾ ਪਾਣੀ 'ਚ ਖੜਾ ਹੀ ਵੱਢ ਗਏ।
ਗਿੱਲਾ ਝੋਨਾ ਵੱਢ ਕੇ ਅਸੀਂ ਇੱਥੇ ਬਾਈਪਾਸ ਤੇ ਲੈਂਦਾ ਵਾ, ਮਤਲਬ ਬਾਈਪਾਸ ਬਣਿਆ ਸਾਡੇ ਲਾਗੇ, ਉਹਦੇ ਉੱਤੇ ਅਸੀਂ ਲੈਂਦਾ।
ਠੀਕ ਹੈ ਜੀ।
3 ਦਿਨ ਹੋ ਗਏ ਅੱਜ ਇਹਨੂੰ ਝੋਨੇ ਲਿਆਂਦੇ ਨੂੰ। ਅਸੀਂ ਪਤਲਾ ਪਤਲਾ ਖਿਲਾਰ ਕੇ ਇਹਨੂੰ ਸੁਕਾਉਣ ਡਏ ਆ ਜੀ। ਇਹ 5-6 ਕਿੱਲਿਆਂ ਦਾ ਝੋਨਾ ਵਾ ਤੇ ਮਤਲਬ 30 15 20 ਕੁਇੰਟਲ ਸਾਰਾ ਹੋਏਗਾ।
ਜੇ ਤੁਸੀਂ ਗੱਲ ਕਰੀਏ ਜਿਹੜਾ ਹੈਗਾ ਇਹ 5-6 ਕਿੱਲਿਆਂ ਦਾ ਝੋਨਾ ਜਿੱਥੇ ਜਿਹੜਾ ਜਿੰਨਾ ਕੁ ਤੁਹਾਨੂੰ ਦਿਸੀ ਜਾਂਦਾ, ਠੀਕ ਆ, ਇਹਨਾਂ ਨੇ ਕਹਿੰਦਾ 4x4 machine ਆ, ਮੈਂ ਤੁਹਾਨੂੰ ਨਾਲ ਨਾਲ ਵਿਜ਼ੂਅਲ ਵੀ ਚੱਲੀ ਜਾਂਦੇ ਹੋਣੇ ਆ।
ਹਾਂਜੀ
ਬਾਈ ਯਾਰ ਹੁਣ ਇਹਦੇ ਚੋਂ ਕੀ ਨਿਕਲਿਆ ਤੁਹਾਨੂੰ ਜਦੋਂ ਤੁਸੀਂ ਮੰਨ ਲਓ ਜਿਹੜਾ ਹੈਗਾ ਕਿੰਨੇ ਦਿਨ ਹੋ ਗਏ ਇਹਨੂੰ ਵੱਢੇ ਨੂੰ?
ਭਾਈ, ਅੱਜ ਤੀਜਾ ਦਿਨ ਹੋ ਗਿਆ ਜਿਹਨੂੰ ਵੱਢੇ ਨੂੰ।
ਅੱਛਾ,
ਹਾਂਜੀ, ਤੇ ਇਹਦੇ ਵਿੱਚ ਭਲ ਬਹੁਤ ਜੰਮ ਗਈ, ਵੇਖੋ ਭਲ ਬਹੁਤ ਜੰਮੀ ਹੈ।
ਅਸਲ ਦੇ ਵਿੱਚ ਮਾਝੇ ਦੀ ਤੇ ਮਾਲਵੇ ਦੀ ਬੋਲੀ ਜਿਹੜੀ ਹੈਗਾ ਵੱਖਰੀ ਵੱਖਰੀ।
ਹਾਂਜੀ,
ਭਲ ਦਾ ਮਤਲਬ ਜਿਹੜੀ ਰੇਤ ਆ ਜਾਂ ਜੋ ਵੀ ਮਿੱਟੀ ਆਈ ਆ ਦਰਿਆ ਦੀ, ਉਹ ਸਾਰੀ ਉੱਤੇ ਚੜ ਗਈ ਆ।
ਹਾਂ ਹਾਂਜੀ, ਉਹ ਸਾਰੀ ਇੱਥੇ ਜੰਮ ਗਈ।
ਤੁਸੀਂ ਮੈਨੂੰ ਇਹ ਦੇਖੋ ਵੀ ਸੁਨਹਿਰੀ ਰੰਗ ਆਉਂਦਾ ਝੋਨੇ ਦਾ, ਤੇ ਅੱਜ ਜਿਹੜਾ ਹੈਗਾ ਉਹ ਝੋਨਾ ਲਗਭਗ ਕਾਲਾ ਜਿਹਾ ਹੋਇਆ ਪਿਆ, ਠੀਕ ਆ। ਉਦੋਂ ਬਾਅਦ ਜੇ ਮੈਂ ਇਹਨੂੰ ਕੱਢਾਂ, ਹੁਣ ਇਹਨਾਂ ਤੋਂ ਇੱਕ ਗੱਲ ਆ ਵੀ ਜੱਟ ਤੋਂ ਆਪਦੀ ਫਸਲ ਛੱਡੀ ਨਹੀਂ ਜਾਂਦੀ, ਠੀਕ ਆ, ਖੜੀ, ਤੇ ਇਹ ਚੋਂ ਨਿਕਲਣਾ ਕੀ ਹੈ? ਠੀਕ ਹੈ,
ਹੁਣ ਇਹ ਵੀ ਮਸ਼ੀਨ ਦੇ ਪੈਸੇ ਪੂਰੇ ਮਤਲਬ ਹੋਣੇ ਜੇ।
ਇਹ ਕਿੰਨੇ ਰੁਪਏ ਲੱਗੇ ਬਾਈ?
8000 ਰੁਪਿਆ ਮਸ਼ੀਨ ਦਾ ਕਿੱਲੇ ਦੀ ਵਢਾਈ ਜੇ ਇਹਦੀ।
8000 ਰੁਪਇਆ ਦਿੱਤਾ ਫਿਰ?
ਹਾਂਜੀ, 8000 ਰੁਪਿਆ।
ਤੇ ਜਿਹੜਾ 8000 ਰੁਪਇਆ ਨਾਲੇ ਇੱਥੇ ਬਹੁਤ ਸਮਾਜ ਸੇਵੀ ਜਥੇਬੰਦੀਆਂ ਆਈਆਂ ਸੀਗੀਆਂ, ਉਹ
ਭਾਜੀ ਸਾਡੀ ਕਿਸੇ ਨੇ ਕੋਈ ਗੱਲਬਾਤ ਨਹੀਂ ਪੁੱਛੀ, ਅਸੀਂ ਆਪਣੇ ਸਿਰ ਤੇ ਮਤਲਬ ਜੋ ਕਰਨੇ ਆ। ਹਾਂਜੀ, ਆਪਣੇ ਸਿਰ ਤੇ ਕਰਨੇ ਆ ਜੀ।
ਜੋ ਕਰ ਰਹੇ ਆਪ ਆਪਣੇ ਸਿਰ ਤੇ। ਠੀਕ ਹੈ ਬਾਈ, ਤੁਸੀਂ ਤੁਹਾਡਾ ਹੀ ਇਹੀ ਪਿੰਡ ਹੈ ਤੇ ਤੁਹਾਡਾ ਵੀ ਸੇਮ ਹੀ ਪਿੰਡ ਆ ਬਾਈ?
ਹਾਂਜੀ, ਇਹ ਨਾਲ ਹੀ ਆ। ਹਾਂਜੀ।
ਤੇ ਤੁਹਾਡੇ ਵੀ ਤੁਹਾਡੀ ਵੀ ਫਸਲ ਬੀਜੀ ਵੀ ਹੈ?
ਸਾਡੀ ਅਜੇ ਖੜੀ ਆ, ਅਜੇ ਵੱਢਣ ਵਾਲੀ ਆ।
ਹੈ ਜੀ।
ਸਾਡੀ ਅਜੇ ਖੜੀ ਆ, ਵੱਢਣ ਵਾਲੀ ਆ ਜੀ।
ਤੇ ਤੁਹਾਡਾ ਵੀਰੇ?
ਆਹ ਵੇਖੋ ਭਾਜੀ, ਤੁਹਾਡੇ ਸਾਹਮਣੇ ਹੀ ਆ।
ਅੱਛਾ, ਇਹ ਤਾਂ ਤੁਸੀਂ ਵੱਢਿਆ।
ਹਾਂਜੀ, ਅਸੀਂ ਦੋਵੇਂ ਜਣੇ
ਹਾਂਜੀ
ਹੁਣ ਬਾਈ ਤੁਸੀਂ ਜਿਹੜਾ ਤੁਸੀਂ ਭਰਾ ਤੋਂ
ਅਸੀਂ।
ਹਾਂਜੀ ਹਾਂਜੀ ਭਰਾ ਮਾਸੀ,
ਹਾਂਜੀ, ਭਰਾ ਜੀ।
ਸਕੇ ਭਰਾ ਹੀ ਹੋ?
ਹਾਂਜੀ ਹਾਂਜੀ ਭਰਾ।
ਹਾਂਜੀ
ਠੀਕ ਹੈ। ਮਤਲਬ ਤੁਸੀਂ ਕਹਿ ਰਹੇ ਹੋ ਵੀ ਜਿਸ ਤਰ੍ਹਾਂ ਬਈ ਸੋਸ਼ਲ ਮੀਡੀਆ ਤੇ ਇੱਕ ਰੌਲਾ ਪੈ ਰਿਹਾ ਸੀ, ਲਗਾਤਾਰ ਗੱਲ ਕਰ ਰਹੇ ਸੀ ਕਿ ਕਾਫੀ ਮਦਦ ਹੋ ਰਹੀ ਹੈ, ਤੁਸੀਂ ਕਹਿੰਦੇ ਹੋ ਇੱਥੇ ਮਦਦ ਨਹੀਂ ਹੋਈ ਹੈ ਹਜੇ
ਭਾਜੀ, ਇਹ ਵੀ ਰਾਸ਼ਨ ਰੂਸ਼ਨ ਚਲੋ ਘਰਾਂ 'ਚ ਪਹੁੰਚਾ ਵਾ, ਪਰ ਬਾਕੀ ਜਿਹੜਾ ਕਿਸਾਨਾਂ ਦਾ ਵਾਸਤੇ ਉਹਨਾਂ ਵਾਸਤੇ ਕੁਛ ਮਦਦ ਨਹੀਂ ਮਤਲਬ ਹੋਈ।
ਜੀ। ਮੰਨ ਲਓ ਤੁਸੀਂ ਕਹਿੰਦੇ ਵੀ ਜਿਵੇਂ ਜਿਹੜਾ ਰਾਸ਼ਨ ਆ ਜਾਂ ਆਪਾਂ ਗੱਲ ਕਰੀਏ ਤੂੜੀ ਹੋ ਗਈ, ਉਹ ਜ਼ਰੂਰ ਪਹੁੰਚਿਆ, ਪਰ ਜਿਹੜਾ ਹੈਗਾ ਤੁਹਾਡੀ ਫਸਲਾਂ ਦੀ ਵਢਾਈ ਦਾ ਸਰਕਾਰ ਨੇ ਹਜੇ ਤੱਕ ਕੋਈ?
ਹਾਂਜੀ ਹਾਂਜੀ, ਤੂੜੀ। ਹਾਂਜੀ ਹਾਂਜੀ, ਹਜੇ ਕੁਛ ਨਹੀਂ, ਹਜੇ ਸਰਕਾਰ ਨੇ ਕੁਛ ਨਹੀਂ ਦਿੱਤਾ। ਜੋ ਵਢਾਈ ਆ, ਜੋ ਅਸੀਂ ਲਿਆਂਦਾ ਆਪਣੇ ਕਿਰਾਏ ਤੇ ਟਰੈਕਟਰ ਵਾਲੀ ਕਰਕੇ, ਮਤਲਬ ਵੀ ਆਪਣੇ ਸਿਰ ਤੇ ਲਿਆਂਦਾ ਜੀ।
ਹਾਂ,
ਹਾਂਜੀ ਹਾਂਜੀ
ਅੱਛਾ, ਆਪ ਦੇ ਸਿਰ ਤੇ ਲਿਆਂਦਾ ਬਾਈ। ਤੇ ਬਾਈ ਕਹਿੰਦਾ ਜਿਹੜੇ ਟਰੈਕਟਰ ਨਾਲ ਵੱਢੇ ਆ ਉਹਦੇ ਉਹ ਮਸ਼ੀਨ ਜਿਹੜੀ 4x4 ਤੇ ਚਾਰ ਟਰੈਕਟਰ ਉਹਦੇ ਨਾਲ ਸੀ, ਜਦੋਂ ਖੁੱਬਦੀ ਸੀ ਕੱਢ ਲੈਂਦੇ ਸੀ।
ਹਾਂਜੀ, ਉਸੇ ਵੇਲੇ ਕੱਢ ਲੈਂਦੇ ਸੀ।
ਤੇ ਘੱਟੋ ਘੱਟ ਕਿੰਨਾ ਕਿੰਨਾ ਪਾਣੀ ਸੀ ਇੱਥੋਂ ਕੱਢ ਕੇ ਵੱਢ ਕੇ?
ਪਾਣੀ ਇੰਨਾ ਮਤਲਬ ਇੰਨਾ ਨਾ ਪਾਣੀ ਹੀ ਮਤਲਬ ਜਿੱਦਾਂ ਲੱਖ ਲੱਖ ਪਾਣੀ ਦੇ ਵਿੱਚੋਂ ਕੱਢ ਕੇ ਲਿਆਂਦੇ।
ਲੱਕ ਲੱਕ ਪਾਣੀ ਚੋਂ ਹਰਾ ਝੋਨਾ ਵੱਢ ਕੇ ਇੱਥੇ ਖਿਲਾਰੀ ਬੈਠੇ ਆ।
ਹਾਂਜੀ, ਆਹ ਤਿੰਨ ਦਿਨ ਹੋ ਗਏ।
ਪਹਿਲਾਂ ਤਾਂ ਇਹ ਕਿਹੜੀ ਵੈਰਾਈਟੀ ਕਿਹੜੀ ਹੈ ਬਾਈ ਇਹ?
ਇਹ 1692 ਵੈਰਾਈਟੀ ਜੀ। ਹਾਂਜੀ, ਇਹਦੇ ਵਿੱਚ ਇਹ ਵੀ ਹੈ ਨਾ, ਹੁਣ ਭਲ ਜੰਮ ਗਈ ਆ, ਹੁਣ ਜਿਹਨਾਂ ਨੇ ਖਰੀਦਣਾ ਵਾ ਉਹਨਾਂ ਨੇ ਕਈ ਨਖਰੇ ਕਰਨਗੇ ਵੀ ਭਲ ਜੰਮ ਗਈ ਇਹਦੇ ਉੱਤੇ।
1692 ਵੈਰਾਈਟੀ ਹੈ। ਹਾਂ ਹਾਂਜੀ, ਬਿਲਕੁਲ।
ਹਾਂਜੀ,
ਤੇ ਵੈਸੇ ਜੇ ਆਪਾਂ ਗੱਲ ਕਰੀਏ 3400 ਰੇਟ ਆ, ਇਹਨਾਂ ਨੂੰ ਵੈਸੇ ਵੀ 1200 ਨਹੀਂ ਮਿਲਣਾ ਉਹਦਾ ਜਿਹੜੇ ਹਿਸਾਬ ਨਾਲ ਹਾਲਾਤ। ਹਾਂਜੀ, ਮਿਲਣਾ ਕੁਝ ਨਹੀਂ, ਪਰ ਜਿਹੜਾ ਹੈਗਾ ਕਿੱਲੇ ਦਾ ਜਿਹੜਾ,
ਨਹੀਂ ਮਿਲਣਾ ਕੁਛ ਨਹੀਂ ਇਹਦੇ ਵਿੱਚ, ਪਰ ਆਪਣੀ ਮਿਹਨਤ ਅਸੀਂ ਜਾਰੀ ਰੱਖਣ ਡਏ ਵੀ ਚਲੋ ਕੁਛ ਨਾ ਕੁਛ ਮਿਲ ਜੇ ਸਾਨੂੰ, ਪਰ ਉਹ ਮਸ਼ੀਨ ਦੀ ਵਢਾਈ ਵਢੂਈ ਚੱਲ ਜਾਣੀ, ਸਾਡੀ ਲੇਬਰ ਨਹੀਂ ਪੂਰੀ ਹੋਣੀ।
ਹਾਂ ਬਿਲਕੁਲ। ਤੇ ਬਾਈ ਇਹ ਜਿਹੜਾ ਹੈਗਾ ਕਿੰਨੇ ਕਿੱਲੇ ਜ਼ਮੀਨ ਸੀ ਤੇਰੇ ਕੋਲੇ ਆਪਦੀ ਤੇ ਕਿੰਨੇ ਠੇਕੇ ਤੇ ਹੈ?
ਮੇਰੇ ਕੋਲ 2 ਕਿੱਲੇ ਆਪਣੀ ਜ਼ਮੀਨ ਜੇ, ਬਾਕੀ 6 ਕਿੱਲੇ ਮੈਂ ਠੇਕੇ ਤੇ ਪੈਲੀ ਲਈ ਜੇ।
ਅੱਛਾ, 2 ਕਿੱਲੇ ਜ਼ਮੀਨਾਂ ਦੇ, 6 ਕਿੱਲੇ ਠੇਕੇ ਤੇ। ਠੇਕੇ ਕਿੰਨੇ ਦੀ ਲਈ ਸੀ?
ਹਾਂਜੀ, ਠੇਕੇ 60,000 ਠੇਕਾ ਜੀ।
60,000 ਨੂੰ ਠੇਕਾ, 3.5 ਲੱਖ ਤੇਰਾ ਉਹ ਟੁੱਟ ਗਿਆ ਤੇਰੇ ਜੰਮੇ।
ਹਾਂਜੀ ਹਾਂਜੀ ਹਾਂਜੀ
ਤਾਂ ਦੇਖ ਲਓ ਵੀ ਬੰਦਾ ਖੜਾ ਕਦੋਂ ਹੋਊਗਾ, ਹਨਾ। ਤੇ ਪਰ ਇੱਕ ਗੱਲ ਹੈਗੀ ਆ ਇੱਥੇ ਸਭ ਤੋਂ ਵੱਡੀ ਗੱਲ ਆ, ਕਈ ਵਾਰੀ ਬੰਦੇ ਨਾ ਪਿੱਛੋਂ ਮੁੜ ਜਾਂਦੇ ਦੇਖ ਕੇ ਵੀ ਬਹੁਤ ਜਿਹੜੀ ਮਦਦ ਹੋ ਗਈ ਆ।
ਹਾਂਜੀ,
ਦੇਖੋ ਠੀਕ ਆ, ਆਪਾਂ ਅੱਗੇ ਬਹੁਤ ਧੰਨਵਾਦ ਆ ਸਾਰਿਆਂ ਦਾ ਹੀ ਜਿਨ੍ਹਾਂ ਨੇ ਰੋਟੀ ਪਾਣੀ ਤੇ ਤੂੜੀ ਤੰਦ ਪਹੁੰਚਾਇਆ, ਪਰ ਅਸਲ ਦੇ ਵਿੱਚ ਹੁਣ ਮਾਰ ਆ ਜਿਹੜੀ ਲੱਕ ਤੋੜਵੀਂ ਹੁਣ ਪਈ ਹੈ ਕਿ ਆ ਜਿਹੜੀ ਅੱਜ ਦਿਖਾਇਓ, ਆ ਦਿਖਾਇਓ, ਆ ਫਸਲ ਹੈ ਨਾਲੇ।
ਆਹ ਕਿਸਾਨਾਂ ਦੀ ਆਹ ਵੇਖਣ ਨੂੰ ਤੁਹਾਨੂੰ ਇਦਾਂ ਲੱਗਣ ਡਈ, ਚੰਗੀ ਲੱਗਣ ਡਈ ਹੈ। ਆਹ ਵੇਖਣ ਨੂੰ ਚੰਗੀ ਲੱਗਦੀ ਫਸਲ, ਇਹ ਵੇਖਣ ਨੂੰ ਚੰਗੀ ਲੱਗਦੀ, ਜੇ ਮੀਂਹ ਪੈ ਗਿਆ ਇਹਦੇ ਉੱਤੇ ਇਹ ਸਾਰੀ ਥੱਲੇ ਡਿੱਗ ਪੈਣੀ ਆ, ਉਹ ਪਾਣੀ ਵਿੱਚ ਗਲ ਗਈ ਆ, ਇਹ ਡੁੱਬ ਗਈ।
ਹਾਂ, ਜੇ ਤੇ ਇਹ ਕਹਿੰਦਾ ਮੈਨੂੰ ਬਾਈ ਦੱਸ ਵੀ ਰਿਹਾ ਸੀ, ਕਹਿੰਦਾ ਮੈਂ ਕਿਹਾ ਯਾਰ ਇੰਨਾ ਹਰਾ ਕਿਉਂ ਵੱਢ ਲਿਆ? ਕਹਿੰਦਾ ਬਾਈ ਜੇ ਮੀਂਹ ਪੈਂਦਾ ਤਾਂ ਇਹ ਡੁੱਬ ਜਾਂਦਾ, ਡੁੱਬ ਗਿਆ ਤਾਂ ਕੁਝ ਵੀ ਨਹੀਂ ਹੱਥ ਚ ਆਉਣਾ ਸੀਗਾ।
ਹਾਂਜੀ,
ਇਹਦੇ ਨਾਲੋਂ ਵੀ ਜ਼ਿਆਦਾ ਪਾਣੀ 'ਚ ਉਹ ਜਿਹੜਾ ਹੈਗਾ ਫਸਲ ਵੱਢ ਕੇ ਇਹਨੇ ਨੈਸ਼ਨਲ ਹਾਈਵੇ ਤੇ ਖਿਲਾਰੀ ਹੋਈ ਆ। ਆ ਜਿੰਨੀ ਦੀ ਸੀ ਨਾ 6 ਕਿੱਲਿਆਂ ਦੀ ਫਸਲ ਹੈ, ਨਾ ਤਾਂ ਇਹਨੂੰ ਸਰਕਾਰ ਜਿਹੜਾ ਹੈਗਾ ਜਦੋਂ ਖਰੀਦਣਗੇ ਉਦੋਂ ਵੀ ਨੱਕ ਮਾਰਨਗੇ, ਠੀਕ ਆ, ਨਾ ਇਹਦਾ ਮੁੱਲ ਮਿਲਣਾ, ਨਾ ਹੀ ਪੂਰਾ ਝਾੜ ਆਉਣਾ, ਠੀਕ ਆ। ਤਾਂ ਇਹਨੂੰ ਦੂਰੀ ਤੀਰੀ ਮਾਰ ਜਿਹੜੀ ਹੈਗੀ ਆ ਪੈਣੀ ਹੈ ਤੇ ਪੈ ਵੀ ਚੁੱਕੀ ਹੈ।
ਹਜੇ ਵੀ ਗਿੱਲੀ, ਹਜੇ ਵੀ ਗਿੱਲੀ ਹੈ ਥੱਲੇੋਂ ਗਿੱਲੀ, ਇੱਕ ਦੋ ਦਿਨ ਧੁੱਪਾਂ ਹੋਰ ਲੱਗਣਗੀਆਂ ਫਿਰ ਇਹ ਜਾ ਕੇ ਮਤਲਬ ਥੋੜੀ ਸੁੱਕੇਗੀ ਜਾ ਕੇ,
2-3 ਦਿਨਾਂ ਤੱਕ ਸੁੱਕੂਗੀ, ਫੇਰ ਦੇਖੋਗੀ ਯਾਰ
ਫਿਰ ਪਤਾ ਨਹੀਂ ਰੇਟ ਲੱਗਦਾ ਕਿ ਨਹੀਂ ਲੱਗਦਾ।
ਨਹੀਂ ਲੱਗਦਾ।
ਹਾਂਜੀ,
ਘੱਟੋ ਘੱਟ ਸਰਕਾਰ ਨੂੰ ਚਾਹੀਦਾ ਕਿ ਜਿਹੜਾ ਆਹ ਝੋਨਾ ਜਿੰਨਾ ਵੱਢਿਆ, ਵੈਸੇ ਤਾਂ ਬਹੁਤ ਘੱਟ ਹੋਇਆ, ਠੀਕ ਆ, ਘੱਟੋ ਘੱਟ ਇਹਨੂੰ ਤਾਂ ਚੱਕ ਲੈ, ਇੱਥੋਂ ਹੀ ਚੱਕ ਲੈ, ਠੀਕ ਆ। ਕਿੰਨਾ ਕੁ ਝੋਨਾ?
ਇਹ ਵੀ ਸ਼ਹਿਰ ਅੰਮ੍ਰਿਤਸਰ ਖੜਨਾ ਪੈਣਾ ਸਾਨੂੰ।
ਅੱਛਾ, ਮੰਡੀ ਵੀ ਹੈ ਨਹੀਂ?
ਇੱਥੇ ਮੰਡੀ ਹੈਗੀ, ਮੰਡੀ ਪਰ ਰੇਟ ਇੱਥੇ ਕੁਛ ਨਹੀਂ ਲੱਗਣਾ।
ਅੱਛਾ, ਸ਼ਹਿਰ ਅੰਮ੍ਰਿਤਸਰ।
ਸ਼ਹਿਰ ਅੰਮ੍ਰਿਤਸਰ ਖੜਨਾ ਪੈਣਾ, ਉਹ ਵੀ ਤੇਲ ਖਰਚਾ ਕਰਕੇ ਫੇਰ ਹੀ ਖੜਨਾ ਪੈਣਾ ਜੀ ਸਾਨੂੰ।
ਦੇਖ ਲਓ ਯਾਰ ਕੀ ਕਰੂਗਾ ਬੰਦੇ ਨੂੰ, ਕਿਸਾਨ ਨੂੰ ਤਾਂ ਹਰ ਪਾਸਿਓਂ ਮਾਰ ਆ।
ਹਾਂਜੀ
ਪਹਿਲਾਂ 8000 ਉੱਥੇ ਆ, ਫਿਰ ਇੱਥੋਂ ਅੰਮ੍ਰਿਤਸਰ ਕਿਹੜਾ ਨੇੜੇ ਆ, ਘੱਟੋ ਘੱਟ 30 ਕਿਲੋਮੀਟਰ ਹੋਊਗਾ ਇੱਥੋਂ, ਹੈਨਾ?
ਹਾਂਜੀ, 35-40 ਕਿਲੋਮੀਟਰ ਹੈਗਾ। ਹਾਂਜੀ,
ਤੇ 40 ਜਾਣ ਦੇ 40 ਆਉਣ ਦੇ, 80 ਕਿਲੋਮੀਟਰ ਉਹ ਪੈ ਜਾਣ।
ਆਹ ਤੇ ਆਪਣਾ ਸੰਦ ਵੀ ਨਹੀਂ ਹੈਗਾ, ਉਹ ਕਿਰਾਏ ਤੇ ਟਰੈਕਟਰ ਵਾਲੀ ਖੜਨਾ ਪੈਣਾ ਸਾਨੂੰ।
ਤੇ ਬਾਈ ਹੁਣ ਇਹਨਾਂ ਬੰਦਿਆਂ ਦੀ ਯਾਰ ਬਾਂਹ ਕੌਣ ਫੜੂਗਾ?
ਹਾਂਜੀ
ਅਸਲ ਦੇ ਵਿੱਚ ਹੁਣ ਪੰਜਾਬੀ ਕੋ ਬਾਂਹ ਫੜਨ ਦਾ ਵੇਲਾ ਹੈ। ਜਾਂ ਤਾਂ ਇਹਨਾਂ ਦੀਆਂ ਫਸਲਾਂ ਆਪਾਂ ਕਟਾਉਣ ਦੇ ਵਿੱਚ ਮਦਦ ਕਰੀਏ, ਠੀਕ ਆ, ਜਾਂ ਕਟਾਈ ਵਢਾਈ ਨੂੰ ਹੁਣ ਇੱਕ ਇੱਕ ਪਿੰਡ ਅਡਾਪਟ ਕਰੋ, ਜਾਂ ਜੋ ਵੀ ਆ। ਸਰਕਾਰ ਵੀ ਜਿਹੜੀ ਹੈਗੀ ਆ ਕਹਿੰਦੇ ਅਸੀਂ 20,000 ਰੁਪਈਆ ਜਿਹੜਾ ਖੇਤੀ ਦਾ ਮੁਆਵਜ਼ਾ ਦੇਵਾਂਗੇ। ਇਹ ਨਾ ਹੋਵੇ ਇਕੱਲੀਆਂ ਗੱਲਾਂ ਹੀ ਰਹਿ ਜਾਣ, ਠੀਕ ਹੈ, ਤੇ ਮਿਲੇ ਕੁਛ ਵੀ ਨਾ ਉਹਦੇ ਚੋਂ।
ਹਾਂਜੀ,
ਸੋ ਬਹੁਤ ਜਿਹੜੇ ਹੈਗਾ ਜਿਹੜੇ ਆਪਾਂ ਕਹੀਏ ਮੰਦੇ ਹਾਲ ਹੈ ਬਾਈ। ਫਿਰ ਆਹ ਤੁਹਾਡੇ ਹੀ ਆ ਪਸ਼ੂ ਪਸ਼ੂ ਹਜੇ ਬਾਹਰ ਹੀ ਖੜੇ ਆ ਇਹ?
ਇਹ ਮੁੰਡੇ ਉਹ ਦੂਸਰੇ ਦੂਜੇ ਦੇ ਉਹ ਉਦੋਂ ਦਾ ਹੀ ਮਤਲਬ ਇੱਥੇ ਮਤਲਬ ਲੈ ਕੇ ਆਇਆ ਜੀ।
ਅੱਛਾ ਠੀਕ ਆ। ਹੁਣ ਤੁਸੀਂ ਕੋਠਿਆਂ ਤੋਂ ਥੱਲੇ ਉਤਰ ਗਏ ਤੇ ਕੋਠਿਆਂ ਤੇ ਪੈਂਦੇ ਹੋ?
ਇਹ ਕੋਠੇ ਤੇ ਪਈਦਾ ਪਾਣੀ, ਇਹ ਕੋਠਿਆਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ।
ਅੱਛਾ, ਅੰਦਰ ਹਜੇ ਭਰਿਆ ਬਾਈ।
ਹਾਂਜੀ,
ਜਿੰਨਾ ਤੁਹਾਡਾ ਸਾਰਾ ਲੀੜਾ ਕੱਪੜਾ ਉਹ ਤਾਂ ਖਰਾਬ ਹੋ ਗਿਆ, ਖਤਮ ਹੋ ਗਿਆ ਹਨਾ?
ਉਹ ਸਾਰਾ ਖਤਮ ਹੋ ਗਿਆ ਜੀ, ਫਰਨੀਚਰ ਸਭ ਖਤਮ ਹੋ ਗਿਆ। ਹਾਂਜੀ ਹਾਂਜੀ, ਆਹ ਤੁਹਾਨੂੰ ਦੱਸਿਆ ਜਿੰਨੀ ਮੋਟਰ ਹੈ ਅੱਧੀ ਅੱਧੀ ਤੋਂ ਵੱਧ ਡੁੱਬੀ ਸੀ ਮੋਟਰ।
ਫਰਨੀਚਰ ਕੱਪੜਾ ਉਹ ਕੁਛ ਨਹੀਂ ਬਚਿਆ। ਠੀਕ ਹੈ।
ਆਹ ਤੇ ਆਪ ਤੁਸੀਂ ਹਿਸਾਬ ਲਾ ਲਓ ਪਾਣੀ ਦਾ।
ਮਤਲਬ ਕੱਪੜੇ ਜਿਹੜਾ ਹੈਗਾ ਹੁਣ ਉਹ ਵੀ ਜਲਾਉਣੇ ਪੈਣਗੇ, ਨਹੀਂ ਤਾਂ ਬਿਮਾਰੀ ਦਾ ਘਰ ਬਣ ਜਾਣੇ ਆ।
ਹਾਂਜੀ, ਜਲਾਉਣੇ ਪੈਣ, ਜਲਾਤੇ ਆ ਜੀ, ਅੱਧੇ ਜਲਾਤੇ।
ਜਲਾ ਤੇ
ਹਾਂਜੀ, ਸੁੱਕੇ ਥਾਂ ਤੇ ਖੜ ਕੇ ਜਲਾਤੇ ਉਹ ਕੱਪੜੇ।
ਦੇਖੋ ਯਾਰ, ਆਪਾਂ ਅੱਗੇ ਪਾਉਣ ਵਾਲੇ ਲੀੜਿਆਂ ਤੱਕ ਦੀ ਤੰਗੀ ਆ ਜਾਂਦੀ ਹੈ ਬੰਦਿਆਂ ਤੇ ਜਦੋਂ ਇਹੋ ਜਿਹਾ ਕੁਛ ਹੁੰਦਾ। ਬਾਈ ਇਹ ਪਹਿਲਾਂ ਵੀ ਹੋਇਆ ਸੀ ਤੇ ਅੱਜ ਪਹਿਲੀ ਵਾਰੀ ਹੋਇਆ ਇਹ ਕਿੰਨਾ ਭੈੜਾ?
ਇਹ ਭਾਜੀ ਇਹ 1993 ਦੇ ਵਿੱਚ, 88 ਤੋਂ 93 ਚ ਆਇਆ ਸੀ, ਮਤਲਬ ਉਹ 35 ਸਾਲ ਹੋ ਗਏ, ਮਤਲਬ ਛੋਟੇ ਹੁੰਦੇ ਆਇਆ ਸੀ, ਉਹ ਪਹਿਲੀ ਵਾਰ ਹੜ੍ਹ ਵੇਖਿਆ ਇਹਨਾਂ 35-36 ਸਾਲਾਂ ਬਾਅਦ।
ਉਦੋਂ ਛੋਟਾ ਹੁੰਦਾ, 36 ਸਾਲਾਂ ਬਾਅਦ ਆਇਆ।
ਇਹ ਤਾਂ ਬਹੁਤ ਜ਼ਿਆਦਾ ਤਗੜਾ ਹੜ੍ਹ ਆਇਆ ਜੀ।
ਤੇ ਬਾਈ ਪਾਣੀ ਕਿੰਨੇ ਦਿਨ ਹੋ ਗਏ ਉਤਰੇ ਨੂੰ ਤੇ ਕਿੰਨੇ ਦਿਨ ਪਾਣੀ ਖੜਾ ਰਿਹਾ ਉਤਰੇ ਨੂੰ?
ਪਾਣੀ ਭਾਜੀ ਅੱਜ 20 ਦਿਨ ਹੋ ਗਏ ਆ। ਹਾਂਜੀ, ਪਾਣੀ 20 ਦਿਨ ਹੋਏ ਆ, ਅੱਜ ਇੰਨਾ ਥੱਲੇ ਆਇਆ ਪਾਣੀ 20 ਦਿਨ ਬਾਅਦ।
20 ਦਿਨਾਂ ਬਾਅਦ। 20 ਦਿਨ ਲਗਾਤਾਰ ਝੋਨਾ ਬਾਈ ਖੜਾ ਰਿਹਾ, ਉੱਡ ਜਾਂਦਾ ਦੇਖ ਲਓ।
ਹਾਂਜੀ
ਬਾਕੀ ਜਿਹੜੇ ਹੈਗੇ ਭਰਾ ਆਉਂਦੇ ਆ, ਰਸਦ ਪਾਣੀ ਦਿੰਦੇ ਆ, ਪਰ ਜ਼ਿਆਦਾਤਰ ਹੁਣ ਰਸਦਾਂ ਵਾਲੇ ਕੈਂਪ ਵੀ ਖਤਮ ਹੋ ਗਏ ਬਾਈ, ਪਿੱਛੇ ਦੇਖੇ ਨੇ।
ਹਾਂਜੀ, ਉਹ ਭਾਜੀ ਖਤਮ ਹੋ, ਮਤਲਬ ਹੁਣ ਇਹ ਹੈ ਵੀ ਬਾਕੀ ਰਾਸ਼ਨ ਲੋਕਾਂ ਕੋਲ ਮਤਲਬ ਦੇਤਾ ਸਾਰਿਆਂ ਨੇ, ਤੂੜੀ ਤੰਦ ਵੀ ਹੈਗਾ ਵਾ।
ਹਾਂ
ਸਿਰਫ ਇਹ ਹੈ ਵੀ ਕਿਸਾਨਾਂ ਦੀ ਲੋਕੀ ਬਾਂਹ ਫੜਨ ਹੁਣ ਬਸ।
ਬਿਲਕੁਲ ਵੀਰੇ, ਜਿਹੜਾ ਹੈਗਾ ਇਹਨਾਂ ਭਰਾਵਾਂ ਦੀ ਸਾਰੇ ਜਾਣੇ ਬਾਂਹ ਫੜ ਗਏ ਜਿੰਨਾ ਹੋ ਸਕਦਾ, ਕਿਉਂਕਿ ਬਹੁਤ ਜ਼ਿਆਦਾ ਕਈ ਆਪਾਂ ਕਹੀਏ ਹਜ਼ਾਰਾਂ ਏਕੜ ਫਸਲ ਆ ਜਿਹੜੀ ਤਬਾਹ ਹੋ ਗਈ ਹੈ, ਤੇ ਇੱਕ ਇੱਕ ਏਕੜ ਤੇ ਬਾਈ 8-8 ਹਜ਼ਾਰ ਰੁਪਇਆ, 10-10 ਹਜ਼ਾਰ ਰੁਪਇਆ ਲੇਬਰ ਹੋਰ ਪੈ ਰਹੀ ਹੈ। ਤਾਂ ਬਾਈ ਇਹਦੇ ਵਾਸਤੇ ਸਰਕਾਰ ਨੂੰ ਜਿਹੜਾ ਹੈਗਾ ਵੱਡੇ ਪੱਧਰ ਤੇ ਸੋਚਣਾ ਚਾਹੀਦਾ। ਬਾਕੀ ਜੇਕਰ ਆਪਾਂ ਵੀ ਕੋਈ ਹੰਬਲਾ ਮਾਰ ਸਕਦੇ ਹਾਂ, ਹੁਣ ਬਾਂਹ ਫੜਨ ਦੀ ਲੋੜ ਹੈ। ਕਿਤੇ ਐ ਨਾ ਹੋਵੇ ਜਿਹੜੀਆਂ ਫੋਟੋਆਂ ਖਿੱਚਣੀਆਂ ਸੀ ਖਿੱਚ ਲਈਆਂ, ਪੈ ਗਈਆਂ, ਆਪਾਂ ਕੋਈ ਕਿਸ਼ਤੀਆਂ ਲਈ ਫਿਰਿਆ, ਕੋਈ ਕਿੱਦਾਂ, ਕੋਈ ਕਹਿੰਦਾ ਅਸੀਂ ਆਹ ਦੇਤਾ ਆਹ ਦੇਤਾ, ਪਰ ਹਾਲਾਤ ਜਿਹੜੇ ਗਰਾਊਂਡ ਦੇ ਤੁਹਾਨੂੰ ਮੈਂ ਦਿਖਾਉਂਦਾ ਰਹੂੰਗਾ। ਬਣੇ ਰਹੋ Gurpreet Kotli ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੇ ਕੋਸ਼ਿਸ਼ ਕਰੋ ਯਾਰ ਵੀ ਆਪਣੇ ਭਰਾਵਾਂ ਨਾਲ ਆਪਾਂ ਖੜ ਗਏ।